ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਜਿਹੜੀ ਸ਼ੁਰੂ ਕਰਨ ਲੱਗੇ ਆ ਸੱਜਣੋ, ਪਿੰਡ ਢੰਡੀਆਂ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਸੱਜਣੋ। ਢੰਡੀਆਂ ਪਿੰਡ ਆਪਣੇ ਗੋਰੇ ਵੀਰ ਦਾ ਤੁਹਾਨੂੰ ਸਾਰਿਆਂ ਨੂੰ ਪਤਾ, ਜਿਹਦੇ ਕੋਲੇ ਦੋ ਸਾਹਣ ਆ, ਇੱਕ ਸਮੁੰਦਰ ਤੇ ਪਿਸਟਲ। ਉਹ ਵੀਰ ਦੇ ਪਿੰਡ ਦੇ ਵਿੱਚੋਂ ਘਰੇਲੂ ਪਰਿਵਾਰ ਕੋਲੋਂ ਇੱਕ ਵਹਿੜ ਦੀ ਵੀਡੀਓ ਦਿਖਾਵਾਂਗੇ। ਤੀਜਾ ਸੂਆ ਸੂਣਾ ਨਾ ਵੀਰੇ ਨੇ? ਤੀਜਾ ਸੂਆ ਸੂਣ ਵਾਸਤੇ ਤਿਆਰ ਹੋਈ ਆ ਸੱਜਣੋ। ਦਿਨ ਜਿਹੜੇ ਬਾਕੀ ਆ 5 ਤੋਂ 7, ਵੀਰ ਹੁਣਾਂ ਦੇ ਕਹਿਣ ਮੁਤਾਬਕ ਇਹ ਬਾਕੀ ਆ। ਦੁੱਧ ਚੰਗਾ ਦੱਸਿਆ ਬਾਈਆਂ ਨੇ। ਬਾਕੀ ਸਾਰੀ ਡਿਟੇਲ ਆ ਉਹ ਆਪਾਂ ਵੀਰ ਹੁਣਾਂ ਤੋਂ ਕਨਫਰਮ ਕਰ ਲੈਨੇ ਆ। ਆਜੋ ਵੀਰੇ ਸਾਹਮਣੇ ਇੱਧਰਲੇ ਪਾਸੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰੇ, ਘਰ ਪਰਿਵਾਰ ਠੀਕ ਹੈ ਜੀ?
ਹਾਂਜੀ, ਵਧੀਆ ਵੀਰ ਜੀ, ਠੀਕ ਠਾਕ।
ਆਪਣਾ ਨਾਮ ਦੱਸ ਦਈਏ ਵੀਰੇ।
ਆਪਣਾ ਸ਼ੁਭ ਨਾਮ ਨਿਸ਼ਾਨ ਸਿੰਘ ਜੀ।
ਠੀਕ ਹੈ ਜੀ। ਤੇ ਜਿੱਥੇ ਆਪਾਂ ਖੜੇ ਵੀਰ ਦਾ ਨਾਮ ਦੱਸ ਦਈਏ ਜੀ?
ਹਾਂਜੀ, ਸੁਖਚੈਨ ਸਿੰਘ।
ਤੇ ਐਡਰੈਸ ਆਪਣਾ ਇੱਕ ਵਾਰੀ ਕਨਫਰਮ ਕਰ ਦਿਓ, ਘਰ ਕਿੱਥੇ ਆ ਆਪਣਾ, ਕਿਹੜਾ ਜ਼ਿਲ੍ਹਾ ਆਉਂਦਾ ਵਾ, ਕਿਹੜੀ ਤਹਿਸੀਲ ਆਉਂਦੀ ਹੈ?
ਜ਼ਿਲ੍ਹਾ ਆਪਣਾ ਫਿਰੋਜ਼ਪੁਰ ਹੈ ਜੀ।
ਠੀਕ ਹੈ ਜੀ।
ਤਹਿਸੀਲ ਜੀਰਾ, ਪਿੰਡ ਢੰਡੀਆਂ ਜੀ।
ਠੀਕ ਹੈ ਜੀ। ਤੇ ਇੱਕ ਆਪਾਂ ਵਹਿੜ ਵੇਚਣੀ ਵੀਰੇ, ਜਿਹਦੀ ਆਪਾਂ ਵੀਡੀਓ ਸ਼ੂਟ ਕਰਦੇ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਇਹਨੇ ਕਿੰਨਵਾਂ ਸੂਆ ਸੂਣਾ ਪਹਿਲਾਂ ਤਾਂ ਵੀਰੇ?
ਇਹਨੇ ਤੀਜਾ ਸੂਆ ਸੂਣਾ ਜੀ ਐਤਕੀ।
ਤੀਜਾ ਸੂਆ ਸੂਣਾ ਵਾ।
ਹਾਂਜੀ।
ਤੇ ਜਿਹੜਾ ਦੂਜੇ ਸੂਏ ਮਿਲਕ ਕਪੈਸਿਟੀ ਰੱਖੀ ਆ, ਕਿੰਨਾ ਦੁੱਧ ਇਹਨੇ ਦਿੱਤਾ ਵਾ ਵੀਰੇ?
ਅਸੀਂ ਇਹਦੇ ਥੱਲੇ ਉਹ 32-33 ਲੀਟਰ ਦੁੱਧ ਚੋਇਆ ਜੀ।
ਠੀਕ ਹੈ ਜੀ। ਐਤਕੀਂ ਫਿੱਕੀ ਰਹਿ ਗਈ ਥੋੜੀ ਜਿਹੀ, ਹਨਾ?
ਹਾਂਜੀ।
ਕਿਉਂਕਿ ਇੱਕ ਤਾਂ ਗਰਮੀ ਸੱਜਣੋ ਜ਼ਿਆਦਾ ਪਈ ਆ। ਹੁਣ ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਇਹਦੇ 7 ਕੁ ਦਿਨ ਹੈਗੇ ਆ ਜੀ ਅਜੇ।
7 ਦਿਨ ਇਹਦੇ ਪੈਂਡਿੰਗ ਪਏ ਆ ਜਿਹੜੇ।
ਹਾਂਜੀ।
ਮਿਲਕ ਕਪੈਸਿਟੀ ਇਹਦੀ 32-33 ਕਿਲੋ ਦੀ ਰਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੇ ਸੀਮਨ ਦਾ ਪਤਾ ਵੀਰੇ ਕਿਹੜਾ ਲੱਗਾ ਵਾ, ਕੀ ਰਿਕਾਰਡ ਲੱਗਾ ਸੀ? ਸੀਮਨ ਵਗੈਰਾ ਦਾ ਪਤਾ ਇਹਦਾ?
ਨਹੀਂ, ਸੀਮਨ ਦਾ ਨਹੀਂ ਪਤਾ ਜੀ।
ਓਕੇ ਜੀ। ਲਓ ਵੀ ਸੱਜਣੋ, ਬਾਈ ਕਹਿੰਦਾ ਸੀਮਨ ਦਾ ਆਪਾਂ ਨੂੰ ਕੋਈ ਡਿਟੇਲ ਨਹੀਂ ਪਤਾ। ਬਾਕੀ ਆਪਾਂ ਤੋਰ ਕੇ ਦਿਖਾ ਦਿੰਨੇ ਆ ਇੱਕ ਵਾਰ। ਤੋਰਿਓ ਵੀਰੇ, ਕੱਢਿਓ ਬਾਹਰ ਨੂੰ। ਲਓ ਵੀ ਸੱਜਣੋ, ਤੁਰਦੀ ਤੁਸੀਂ ਦੇਖ ਲਓ, ਥੋੜਾ ਜਿਹਾ ਪੱਕਾ ਜ਼ਰੂਰ ਮਨਾਉਂਦੀ ਆ। ਬਾਕੀ ਦੁੱਧ ਚੰਗੇ ਵਾਲੀ ਵਹਿੜ ਆ ਸੱਜਣੋ, ਫਿੱਕੀ ਰਹਿ ਗਈ ਬਾਈ ਹੁਣਾਂ ਤੋਂ। ਬਾਕੀ ਲੇਵੇ ਦੇ ਵਿੱਚ ਸਪੇਸ ਬਹੁਤ ਆ, ਹਲੇ 7 ਦਿਨ ਦੇ ਵਿੱਚ ਇਹਨੇ ਲੇਵਾ ਜਿਹੜਾ ਭਰ ਲੈਣਾ ਵਾ। ਮੋੜ ਲਿਓ ਵੀਰੇ। ਥਣ ਬਹੁਤ ਚੰਗਾ ਲੱਗਾ। ਚਵਾਈ ਆਪਾਂ ਮਸ਼ੀਨੀ ਕਰਦੇ ਕਿ ਹੱਥੀਂ ਕਰਦੇ ਆ ਵੀਰੇ?
ਦੋਵੇਂ ਕਰ ਲਈਦੀਆਂ, ਹੱਥੀਂ ਵੀ ਤੇ ਮਸ਼ੀਨੀ ਵੀ ਜੀ।
ਠੀਕ ਹੈ ਜੀ। ਮੰਨ ਲਓ ਦੋਵੇਂ ਚਵਾਈਆਂ ਤੇ ਲੱਗੀ ਹੋਈ ਆ, ਮਸ਼ੀਨੀ ਵੀ ਕੋਈ ਵੀ ਕਰ ਸਕਦਾ ਤੇ ਹੱਥੀਂ ਵੀ ਕਰ ਸਕਦਾ।
ਠੰਡੀ ਬਹੁਤ ਆ ਜੀ।
ਠੀਕ ਹੈ ਜੀ। ਬਾਕੀ ਸੱਜਣੋ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਆ, ਪੱਕਾ ਥੋੜਾ ਜਿਹਾ ਬਣਾਉਂਦੀ ਆ, ਬੇਮਲੂਮਾ ਜਾਂ ਜ਼ਿਆਦਾ ਨਹੀਂ ਆਪਾਂ ਕਹਿ ਸਕਦੇ। ਤੇ ਮੁੱਲ ਆਪਾਂ ਕੀ ਕਰਾਂਗੇ ਵੀਰੇ ਇਹਦਾ?
ਮੁੱਲ ਆਪਾਂ 80,000 ਰੁਪਈਆ ਮੰਗਦੇ ਹਾਂ ਜੀ।
80,000 ਦੇ ਵਿੱਚੋਂ ਮਾਣ ਤਾਣ ਖੁੱਲਾ ਕਰਨਾ ਪੈਣਾ ਵੀਰੇ ਜੀ।
ਹਾਂਜੀ, ਕੋਈ ਗੱਲ ਨਹੀਂ, ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ ਜੀ। ਆਪਣਾ ਨੰਬਰ ਦੱਸ ਦਿਓ ਵੀਰੇ ਇੱਕ ਵਾਰੀ।
95018 ਜੀ।
ਹਾਂਜੀ।
70382।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
95018 ਜੀ, 70382 ਜੀ।
ਇੱਕ ਵਾਰੀ ਆਪਣਾ ਐਡਰੈਸ ਫੇਰ ਕਨਫਰਮ ਕਰ ਦਿਓ ਵੀਰੇ।
ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂਜੀ।
ਤੇ ਤਹਿਸੀਲ ਜੀਰਾ, ਪਿੰਡ ਢੰਡੀਆਂ ਜੀ।
ਠੀਕ ਹੈ ਜੀ। ਓਕੇ। ਲਓ ਵੀ ਸੱਜਣੋ, ਢੰਡੀਆਂ ਪਿੰਡ ਦੇ ਵਿੱਚੋਂ ਇੱਕ ਵੀਡੀਓ ਦਿਖਾਈ ਆ ਵਹਿੜ ਦੀ। ਜਿਹੜੇ ਵੀਰ ਨੂੰ ਚੰਗੀ ਲੱਗੂਗੀ, ਜਾਂਚ ਪਰਖ ਇੱਥੋਂ ਤੁਸੀਂ ਕਰਕੇ ਲਿਜਾ ਸਕਦੇ ਆ। ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲੱਗਾ ਹੋਇਆ ਵਾ। ਕਾਫੀ ਜਿਹੜੇ ਜਾਨਵਰ ਰੱਖੇ ਹੋਏ ਆ ਬਾਈਆਂ ਦੇ, ਜਿਹੜੇ ਵੀਰ ਨੂੰ ਚੰਗੀ ਲੱਗਦੀ ਆ ਤੁਸੀਂ ਕਾਲ ਕਰਿਓ, ਸੌਦਾ ਕਰਿਓ। ਧੰਨਵਾਦ।